ਸਿਵਲ ਹਸਪਤਾਲ ਪਠਾਨਕੋਟ ਦੇ ਵਿੱਚ ਇੱਕ ਡਾਕਟਰ ਵੱਲੋਂ ਨਰਸਿੰਗ ਸਟਾਫ ਦੇ ਨਾਲ ਬਦਤਮੀਜ਼ੀ ਕਰਨ ਤੋਂ ਬਾਅਦ ਨਰਸਿੰਗ ਸਟਾਫ ਹੜਤਾਲ ਤੇ ਚਲਾ ਗਿਆ। ਉਹਨਾਂ ਵੱਲੋਂ ਆਪਣਾ ਕੰਮਕਾਜ ਠੱਪ ਕਰਕੇ ਐਸਐਮਓ ਆਫਿਸ ਦੇ ਬਾਹਰ ਜਿਹੜਾ ਉਹ ਧਰਨਾ ਦਿੱਤਾ ਗਿਆ। ਮੰਗ ਕੀਤੀ ਗਈ ਹੈ ਕਿ ਉਕਤ ਡਾਕਟਰ ਦੇ ਖਿਲਾਫ ਬਣਦੀ ਕਾਰਵਾਈ ਕੀਤੀ ਜਾਵੇ। ਨਰਸਿੰਗ ਸਟਾਫ ਨਾਲ ਆਪਾਂ ਗੱਲਬਾਤ ਕੀਤੀ ਹੈ, ਉਹਨਾਂ ਦਾ ਕਹਿਣਾ ਹੈ ਕਿ ਉਕਤ ਡਾਕਟਰ ਵੱਲੋਂ ਮਹਿਲਾਵਾਂ ਦੇ ਨਾਲ ਬਦਤਮੀਜ਼ੀ ਕੀਤੀ ਜਾਂਦੀ ਹੈ, ਲਗਾਤਾਰ ਬਦਤਮੀਜ਼ੀਆਂ ਕੀਤੀਆਂ ਜਾ ਰਹੀਆਂ ਸੀਗੀਆਂ। ਉਸ ਤੋਂ ਬਾਅਦ ਅੱਜ ਉਹਨਾਂ ਵੱਲੋਂ ਸਟ੍ਰਾਈਕ ਕੀਤੀ ਗਈ ਹੈ। ਐਸਐਮਓ ਪਠਾਨਕੋਟ ਨੂੰ ਉਹਨਾਂ ਨੇ ਇੱਕ ਮੰਗ ਪੱਤਰ ਦਿੱਤਾ। ਮੰਗ ਪੱਤਰ ਤੋਂ ਬਾਅਦ ਇੱਕ ਦਿਨ ਦਾ ਸਮਾਂ ਜਿਹੜਾ ਉਹਨਾਂ ਨੂੰ ਦਿੱਤਾ ਗਿਆ। ਜੇਕਰ ਉਹਨਾਂ ਦਿਨਾਂ ਦੇ ਵਿੱਚ ਕਾਰਵਾਈ ਨਾ ਹੋਈ ਤਾਂ ਨਰਸਿੰਗ ਸਟਾਫ ਦਾ ਕਹਿਣਾ ਹੈ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜੀ ਹੈ ਦੁਬਾਰਾ ਸਟ੍ਰਾਈਕ ਕੀਤੀ ਜਾਵੇਗੀ। ਆਓ ਦੇਖਦੇ ਹਾਂ ਰਿਪੋਰਟ ਤੇ ਗੱਲਬਾਤ ਕਰਦੇ ਹਾਂ ਸਟਾਫ ਨਰਸਾਂ ਦੇ ਨਾਲ ਤੇ ਐਸਐਮਓ ਪਠਾਨਕੋਟ ਸੁਨੀਲ ਚੰਦ ਹੋਣਾਂ ਦੇ ਨਾਲ, ਕੀ ਕਹਿਣਾ ਉਹਨਾਂ ਦਾ ਇਸ ਪੂਰੇ ਮਾਮਲੇ ਦੇ ਬਾਰੇ।
ਮੈਂ ਮੇਟਰਨ ਸਿਵਲ ਹਸਪੀਟਲ ਪਠਾਨਕੋਟ ਤੇ ਮੇਰੀਆਂ ਸਾਰੀਆਂ ਮੇਰੀ ਨਰਸਿੰਗ ਸਿਸਟਰ ਸੁਦੇਸ਼ ਮੇਰੇ ਨਾਲ ਬੈਠੇ ਹੋਏ ਨੇ। ਸਾਡੇ ਇੱਥੇ ਡਾਕਟਰ ਅਲਟਰਾਸਾਊਂਡ ਕਰਦੇ ਨੇ, ਡਾਕਟਰ ਖੇਮਰਾਜ। ਉਹਨਾਂ ਨੇ ਸਾਡੀ ਨਰਸਿੰਗ ਸਿਸਟਰ ਦੇ ਨਾਲ, ਸੁਦੇਸ਼ ਕੁਮਾਰੀ ਦੇ ਨਾਲ ਮਿਸਬਿਹੇਵ ਕੀਤਾ ਤੇ ਜਦੋਂ ਉਹਨਾਂ ਕੋਲ ਪੁੱਛ- ਅਹ ਪੁੱਛਿਆ ਗਿਆ ਤੇ ਉਹਨਾਂ ਨੇ ਮੇਰੇ ਨਾਲ ਵੀ ਐਸਐਮਓ ਸਾਹਿਬ ਦੇ ਸਾਹਮਣੇ ਬਹੁਤ ਜ਼ਿਆਦਾ ਮੈਨੂੰ ਵੀ ਰੂਡਲੀ ਬੋਲੇ। ਸਾਨੂੰ ਸਟਾਫ ਦੀ ਇੱਥੇ ਬਹੁਤ ਜ਼ਿਆਦਾ ਸ਼ਾਰਟੇਜ ਆ ਤੇ ਜਿਹਦੇ ਕਰਕੇ ਅਸੀਂ ਸਟਾਫ ਦੀਆਂ ਸਾਰੀਆਂ ਡਿਊਟੀਆਂ ਮੈਨੇਜ ਕਰਨੀਆਂ ਹੁੰਦੀਆਂ। ਹਸਪੀਟਲ ਦੇ ਵਿੱਚ ਬਾਰਾਂ ਡਿਪਾਰਟਮੈਂਟ ਨੇ ਤੇ ਸਾਡੇ ਕੋਲ ਸਿਰਫ ਬਾਈ ਸਟਾਫ ਨਰਸਾਂ ਤੇ ਬਹੁਤ ਘੱਟ ਕਲਾਸ ਫੋਰ ਨੇ। ਉੱਥੇ ਇੱਕ ਆਊਟਸੋਰਸ ਦੀ ਵਾਰਡ ਅਟੈਂਡੈਂਟ ਸੀ ਸਾਡੇ ਕੋਲੋਂ ਬੇਬੀ। ਅਸੀਂ ਉਹ- ਇਹਨਾਂ ਨੇ, ਦੀਦੀ ਸੁਦੇਸ਼ ਨੇ ਉਹਨਾਂ ਨੂੰ, ਨਰਸਿੰਗ ਸਿਸਟਰ ਸੁਦੇਸ਼ ਨੇ ਉਹਨਾਂ ਨੂੰ ਫੋਨ ਕੀਤਾ ਕਿ ਬੇਬੀ, ਥੋੜ੍ਹੇ ਟਾਈਮ ਲਈ ਨਾ ਤੁਸੀਂ ਤੁਸੀਂ ਐਕਸਟਰਾ ਡਿਪਾਰਟਮੈਂਟ ਦੇ ਵਿੱਚ ਡਸਟਿੰਗ ਕਰ ਆਓ, ਦਸ ਮਿੰਟ ਲਾਓ। ਉਹਨਾਂ ਨੇ ਅੱਗੋਂ ਫੋਨ ਜਿਹੜਾ ਸੀ ਉਹ ਡਾਕਟਰ ਖੇਮਰਾਜ ਨੂੰ ਦੇ ਦਿੱਤਾ, ਜਿੱਥੇ ਖੇ- ਡਾਕਟਰ ਖੇਮਰਾਜ ਨੇ ਬਹੁਤ ਗਲਤ ਬੋਲਣਾ ਸ਼ੁਰੂ ਕਰ ਦਿੱਤਾ ਨਰਸਿੰਗ ਸਿਸਟਰ ਨੂੰ ਔਰ ਇੱਥੋਂ ਤੱਕ ਕਹਿ ਦਿੱਤਾ ਕਿ ਮੈਂ ਤੇ ਤੇਰੇ ਥੱਪੜ ਮਾਰਨੇ ਨੇ ਆਣ ਕੇ, ਜਦੋਂ ਕਿ ਔਨ ਡਿਊਟੀ ਇੱਕ ਮੁਲਾਜ਼ਮ ਲੇਡੀ ਸਟਾਫ ਨੂੰ ਇਹ ਕਹਿਣਾ ਕਿ ਮੈਂ ਤੇਰੇ ਥੱਪੜ ਮਾਰ ਦੇਣੇ ਨੇ, ਤੇ ਅਸੀਂ ਬਹੁਤ ਜ਼ਿਆਦਾ ਮੈਂਟਲੀ ਹਰਾਸ ਕਰਨ ਵਾਲੀ ਗੱਲ ਹੈ ਸਾਨੂੰ। ਅੱਗੇ ਵੀ ਉਹ ਸਾਡੇ ਨਾਲ ਬਹੁਤ ਜ਼ਿਆਦਾ ਮਿਸਬਿਹੇਵ ਕਰਦੇ ਰਹੇ ਨੇ, ਗਲਤ ਵਰਡਿੰਗ ਬੋਲਦੇ ਨੇ, ਉਹ ਸਾਰੇ ਬਹੁਤ ਜ਼ਿਆਦਾ ਗਾਲਾਂ ਕੱਢਦੇ ਨੇ ਉਹ ਸਟਾਫ ਸਾਡੇ ਜਿਹੜੀਆਂ ਲੇਡੀ ਸਟਾਫ ਨੇ ਉਹਨਾਂ ਨੂੰ। ਤੇ ਹੁਣ ਅਸੀਂ ਐਸਐਮਓ ਸਾਹਿਬ ਜੇ ਉਹ ਆਏ ਨੇ, ਐਸਐਮਓ ਸਾਹਿਬ ਨੇ ਉਹਨਾਂ ਨੂੰ ਆਪਣੇ ਕਮਰੇ 'ਚ ਬੁਲਾਇਆ, ਮੈਂ ਉੱਥੇ ਸੀ। ਉਹਨਾਂ ਨੇ ਐਸਐਮਓ ਸਾਹਿਬ ਦੇ ਸਾਹਮਣੇ ਮੈਨੂੰ ਤੂੰ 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 ਕਰਕੇ ਬੋਲਣਾ, ਬਹੁਤ ਬੋਲਣਾ ਸ਼ੁਰੂ ਕਰ ਦਿੱਤਾ ਕਿ ਜਦੋਂ ਕਿ ਐਸਐਮਓ ਸਾਹਿਬ ਕਹਿੰਦੇ ਕਿ ਤੂੰ ਇਸ ਤਰ੍ਹਾਂ ਨਹੀਂ ਬੋਲ ਸਕਦਾ ਇੱਕ ਲੇਡੀ ਸਟਾਫ ਨੂੰ, ਤੂੰ ਇਹਨਾਂ ਕੋਲੋਂ ਮਾਫੀ ਮੰਗ। ਉਹਨਾਂ ਨੇ ਉਲਟ ਕਹਿ ਦਿੱਤਾ ਕਿ ਮੈਂ ਇਸ ਤਰ੍ਹਾਂ ਹੀ ਬੋਲਦਾ ਵਾਂ।
ਇਸ ਕਰਕੇ ਅਸੀਂ ਸਾਰੀਆਂ ਆਪਣੀ ਯੂਨੀਅਨ ਨੇ, ਸਾਡੀਆਂ ਸਟਾਫ ਨਰਸਿਸ ਨੇ, ਅਸੀਂ ਫੈਸਲਾ ਕੀਤਾ ਕਿ ਅਸੀਂ ਸਾਰੇ ਜਣੇ ਇਕੱਠੇ ਹੋ ਕੇ ਹਸਪੀਟਲ ਬੰਦ ਕਰਾਂਗੇ ਜੇ ਡਾਕਟਰ ਸਾਡੇ ਨਾਲ ਇਸ ਤਰ੍ਹਾਂ ਦਾ। ਅਸੀਂ ਇੰਨਾ ਪ੍ਰੈਸ਼ਰ ਆ ਸਾਡੇ ਉੱਤੇ, ਇੰਨੀਆਂ ਮੇਰੀਆਂ ਸਟਾਫ ਨਰਸਿਸ ਇੰਨਾ ਕੰਮ ਕਰ ਰਹੀਆਂ ਨੇ, ਬਾਈ ਸਟਾਫਾਂ ਨੇ ਮੇਰੇ ਕੋਲ ਤੇ ਬਾਰਾਂ ਡਿਪਾਰਟਮੈਂਟ ਨੇ ਔਰ ਤਿੰਨ ਸ਼ਿਫਟਾਂ ਵਿੱਚ ਡਿਊਟੀ ਹੋ ਰਹੀ ਆ। ਇੰਨਾ ਔਖਾ ਹਸਪੀਟਲ ਨੂੰ ਅਸੀਂ ਚਲਾ ਰਹੇ ਹਾਂ ਤੇ ਜੇ ਸਾਡੇ ਨਾਲ ਇਸ ਤਰ੍ਹਾਂ ਹੀ ਬਿਹੇਵ ਕੀਤਾ ਗਿਆ ਤੇ ਅਸੀਂ ਫਿਰ ਆਪਣੀਆਂ ਐਮਰਜੈਂਸੀ ਸੇਵਾਵਾਂ ਬੰਦ ਕਰਾਂਗੇ। ਤੇ ਡਾਕਟਰ ਸਾਡੇ ਕੋਲ ਆਣ ਕੇ ਮਾਫੀ ਮੰਗੇ ਰਿਟਨ ਦੇ ਵਿੱਚ ਕਿ ਮੈਂ ਅੱਗੇ ਤੋਂ ਵੀ ਕਿਸੇ ਵੀ ਜਿਹੜੀ ਆਪਣੀ ਇੱਥੋਂ ਦੀ ਕੋਈ ਵੀ, ਚਾਹੇ ਉਹ ਕਲਾਸ ਫੋਰ ਆ, ਚਾਹੇ ਉਹ ਸਾਡੀਆਂ ਸਟਾਫ ਨਰਸਿਸ ਨੇ ਜਾਂ ਨਰਸਿੰਗ ਸਿਸਟਰ ਆ, ਮੈਂ ਵਾਂ, ਕਿਸੇ ਕੋਲੋਂ ਕਿਸੇ ਨੂੰ ਵੀ ਮਿਸਬਿਹੇਵ ਕਰੇਗਾ ਜਾਂ ਇਸ ਤਰ੍ਹਾਂ ਦੀ ਗਲਤ ਸ਼ਬ- ਸ਼ਬਦਾਵਲੀ ਨਹੀਂ ਵਰਤੇਗਾ। ਤੇ ਫਿਰ ਅਸੀਂ ਅ- ਹੁਣ ਐਸਐਮਓ ਸਾਹਿਬ ਦੇ ਕਹਿਣ ਤੇ ਵੀ ਉਹਨਾਂ ਵਿਰੁੱਧ ਕਾਰਵਾਈ ਕਰਾਂਗੇ। ਅਸੀਂ ਕੱਲ ਤੱਕ ਦਾ ਸਮਾਂ ਲੈਂਦੇ ਹੋਏ ਉਹਨਾਂ ਨੇ ਲਿਆ ਸਾਡੇ ਕੋਲੋਂ, ਨਹੀਂ ਤੇ ਅਸੀਂ ਪਰ- ਪਰਸੋਂ ਤੋਂ ਫਿਰ ਆਪਣੀ ਸਟ੍ਰਾਈਕ ਤੇ ਇੱਥੇ ਬੈਠ ਜਾਵਾਂਗੇ ਕਿ ਉਹਨਾਂ ਵਿਰੁੱਧ ਕੀ ਕਾਰਵਾਈ ਕੀਤੀ ਗਈ ਹੈ, ਹਾਇਰ ਅਥਾਰਟੀ ਉਹਨਾਂ ਵਿਰੁੱਧ ਕੀ ਕਾਰਵਾਈ ਕਰਦੀ ਹੈ।
ਮਾਮਲਾ
ਸਮੂਹ ਸਟਾਫ ਨਰਸਾਂ ਜਿਹੜੀਆਂ ਸਾਡੀਆਂ ਸਿਵਲ ਹਸਪੀਟਲ ਦੀਆਂ ਹੈ ਹੈਗੀਆਂ, ਪੋਸਟਡ ਹੈਗੀਆਂ ਸਾਡੇ ਕੋਲ, ਅਤੇ ਜਿਹੜੀਆਂ ਨੇ ਸਾਡੇ ਨਰਸਿੰਗ ਸਿਸਟਰਸ ਹੈਗੀਆਂ, ਤੇ ਮੇਟਰਨ ਵੱਲੋਂ ਅੱਜ ਸਾਨੂੰ ਇੱਕ ਸਾਡੇ ਡਾਕਟਰ ਸਾਹਿਬ ਹੈਗੇ, ਉਹਨਾਂ ਦੇ ਖਿਲਾਫ ਕੰਪਲੇਂਟ ਆਈ ਹੈਗੀ ਹੈ ਤੇ ਉਹਨਾਂ ਨੂੰ ਮੈਂ ਇੱਕ ਦਿਨ ਦਾ ਮੌਕਾ ਦੇ ਦਿੱਤਾ ਹੈਗਾ ਟਾਈਮ ਜਵਾਬ ਦੇਣ ਦਾ। ਜੇ ਉਹ ਜਵਾਬ ਸੈਟੀਸਫੈਕਟਰੀ ਨਹੀਂ ਪਾਇਆ ਜਾਏਗਾ ਤੇ ਉਹਨਾਂ ਖਿਲਾਫ ਜਿਹੜੀ ਹੈਗੀ ਹੈ ਤਿੰਨ ਮੈਂਬਰੀ ਕਮੇਟੀ ਡਾਕਟਰਸ ਦੀ ਬਿਠਾਈ ਜਾਏਗੀ ਤੇ ਜੋ ਵੀ ਰਿਕਮੈਂਡੇਸ਼ਨ ਕਮੇਟੀ ਵੱਲੋਂ ਆਇਆ ਆਉਣਗੀਆਂ ਤੇ ਜੇ ਡਾਕਟਰ ਸਾਹਿਬ ਸਾਡੇ ਦੋਸ਼ੀ ਪਾਏ ਜਾਂਦੇ ਆ ਤੇ ਉਹਨਾਂ ਦੇ ਖਿਲਾਫ ਸਖਤ ਤੋਂ ਸਖਤ ਜਿਹੜੀ ਹੈਗੀ ਹੈ ਉਹ ਕਾਰਵਾਈ ਕੀਤੀ ਜਾਏਗੀ ਅਤੇ ਉੱਚ ਅਧਿਕਾਰੀ ਨੂੰ ਵੀ ਉਹਨਾਂ ਦੇ ਖਿਲਾਫ ਲਿਖ ਦਿੱਤਾ ਜਾਏਗਾ।